Waheguru ji ਕਾ Khalsa, waheguru ਜੀ ਕੀ ਫਤਿਹ।
ਜਦੋਂ ਭਗਤ ਕਬੀਰ ਸਾਹਿਬ ਜੀ ਦੀ ਭਾਉ ਭਗਤੀ ਦਾ ਪ੍ਰਤਾਪ ਦੇਖ ਕੇ ਬਹੁਤ ਸਾਰੇ ਪ੍ਰੇਮੀ ਉਹਨਾਂ ਦੇ ਸਤਸੰਗੀ ਹੋ ਗਏ, ਉਸ ਵਕਤ ਬ੍ਰਾਹਮਣਾਂ ਨੇ ਈਰਖਾ ਕਰਦਿਆਂ ਕਬੀਰ ਸਾਹਿਬ ਜੀ ਨੂੰ ਕਿਹਾ ਕਿ ਕਬੀਰ, ਤੂੰ ਸ਼ਿਵ ਜੀ ਤੋਂ ਮੁਕਤੀ ਲੈਣ ਵਾਸਤੇ ਕਾਂਸ਼ੀ ਵਿੱਚ ਰਹਿੰਦਾ ਹੈ, ਜੇਕਰ ਤੂੰ ਬਾਹਰ ਹੜੰਬੇ ਦੀ ਧਰਤੀ ਵਿੱਚ ਬੈਠ ਕੇ ਮੁਕਤ ਹੋ ਜਾਵੇਂ ਤਾਂ ਅਸੀਂ ਤੈਨੂੰ ਪਰਮੇਸ਼ਰ ਦਾ ਭਗਤ ਮੰਨਾਂਗੇ। ਤਾਂ ਸੁਣ ਕੇ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਮੈਂ ਸ਼ਿਵ ਜੀ ਦਾ ਉਪਾਸ਼ਕ ਨਹੀਂ ਹਾਂ, ਮੈਂ ਤਾਂ ਪਰਮੇਸ਼ਰ ਦਾ ਪ੍ਰੇਮੀ ਹਾਂ, ਇਸ ਕਰਕੇ ਮੈਂ ਸ਼ਿਵ ਜੀ ਤੋਂ ਮੁਕਤੀ ਨਹੀਂ ਲੈਣੀ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿ ਮੈਂ ਹੜੰਬੇ ਮਗਹਰ ਦੀ ਧਰਤੀ 'ਤੇ ਜਾ ਬੈਠਾ, ਮੈਂ ਉੱਥੇ ਜਾ ਬੈਠਦਾ ਹਾਂ। ਜਦੋਂ ਕਬੀਰ ਜੀ ਉਸ ਮਗਹਰ ਦੀ ਧਰਤੀ ਉੱਤੇ ਜਾ ਬੈਠੇ ਤਾਂ ਸੰਤਾਂ ਤੇ ਲੋਈ ਜੀ ਨੇ ਮਿਲ ਕੇ ਕਿਹਾ ਕਿ ਕਬੀਰ ਜੀ, ਤੁਸੀਂ ਕਾਂਚੀ ਪੁਰੀ ਕਿਉਂ ਛੱਡ ਆਏ ਹੋ? ਉੱਥੇ ਤਾਂ ਸਦਾ ਹੀ ਮੁਕਤੀ ਦਾ ਵਰਤ ਲੱਗਿਆ ਹੋਇਆ ਸੀ। ਤਾਂ ਸੁਣ ਕੇ ਕਬੀਰ ਸਾਹਿਬ ਜੀ ਸੰਤਾਂ ਤੇ ਲੋਈ ਜੀ ਨੂੰ ਉੱਤਰ ਦਿੰਦਿਆਂ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਜੋ ਜਨ ਭਾਉ ਭਗਤ ਕਛ ਜਾਣੈ ਤਾ ਕੋ ਅਚਰਜ ਕਾਹੋ। ਹੇ ਸੰਤ ਜਨੋ, ਲੋਈ ਜੀ ਸੁਣੋ, ਜੋ ਕਹੀਏ ਜਿਹੜੇ ਜਨ ਪੁਰਖ ਪਰਮੇਸ਼ਰ ਦੇ ਕੁਛ ਕਛ ਕਹੀਏ ਥੋੜੇ ਮਾਤਰ ਵੀ ਭਾਉ ਪ੍ਰੇਮਾ ਭਗਤੀ ਕਰਨੀ ਜਾਣਦੇ ਹਨ, ਉਹਨਾਂ ਲਈ ਮੁਕਤ ਹੋਣਾ ਕੀ ਅਚਰਜ ਗੱਲ ਹੈ। ਭਾਵ ਮੁਕਤ ਹੋਣ ਵਿੱਚ ਕੋਈ ਵੀ ਅਚਰਜਤਾ ਨਹੀਂ, ਉਹ ਤਾਂ ਜ਼ਰੂਰ ਹੀ ਮੁਕਤ ਹੋ ਜਾਂਦੇ ਹਨ। ਉਹਨਾਂ ਨੂੰ ਤਾਂ ਅਚਰਜ ਸਰੂਪ ਪਰਮੇਸ਼ਰ ਦਾ ਰੂਪ ਹੀ ਕਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਢੁਰ ਮਿਲਿਓ ਜੁਲਾਹੋ। ਹਾਂ, ਜਿਵੇਂ ਘੜੇ ਜਾਂ ਨਦੀ ਦਾ ਜਲ ਪਾਣੀ ਸਮੁੰਦਰ ਦੇ ਜਲ ਪਾਣੀ ਵਿੱਚ ਪੈ ਕੇ ਦੁਬਾਰਾ ਨਹੀਂ ਨਿਕਲਦਾ, ਇਸੇ ਪ੍ਰਕਾਰ ਜੋ ਅੰਤঃਕਰਨ ਰੂਪੀ ਘੜੇ ਦੇ ਅੰਦਰ ਜੀਵ ਪੁਣੇ ਦੀ ਉਪਾਧੀ ਦਾ ਪਰਤਕ ਚੇਤਨ ਰੂਪ ਜਲ ਸੀ, ਜਦੋਂ ਉਹ ਅਦਵੈਤ ਆਨੰਦ ਰੂਪ ਸਮੁੰਦਰ ਦੇ ਪਾਣੀ ਵਿੱਚ ਪੈ ਗਿਆ, ਭਾਵ ਮਿਲ ਗਿਆ, ਤਾਂ ਉਦੋਂ ਵੱਖਰਾ ਨਹੀਂ ਹੋ ਸਕਦਾ। ਤਿਉ ਕਹੀਏ ਤਿਵੇਂ ਮੈਂ ਜੁਲਾਹਾ, ਦੇਹ ਅਭਿਮਾਨ ਵੱਲੋਂ ਢੁਰ ਢਲ ਕੇ ਸੱਚ ਸਰੂਪ ਵਿੱਚ ਮਿਲ ਗਿਆ ਹਾਂ। ਹਰ ਕੇ ਲੋਗਾ ਮੈਂ ਤਉ ਮਤ ਕਾ ਭੋਰਾ। ਹੇ ਹਰ ਪਰਮੇਸ਼ਰ ਦੇ ਲੋਗਾ ਲੋਕੋ ਸੰਤ ਜਨੋ, ਮੈਂ ਤਾਂ ਮਤ ਬੁੱਧੀ ਦਾ ਭੋਰਾ ਕਹੀਏ ਭੋਲਾ ਹਾਂ, ਭੋਰਾ ਕੋ ਮਤ ਵਾਲਾ ਹਾਂ। ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੋਣੇ ਕਰਕੇ ਮੈਂ ਤਾਂ ਭੋਰਾ ਪ੍ਰਕਾਸ਼ ਵਾਲੀ ਮਤ ਵਾਲਾ ਹਾਂ। ਬ੍ਰਹਮ ਗਿਆਨ ਦਾ ਪ੍ਰਕਾਸ਼ ਬੁੱਧੀ ਵਿੱਚ ਹੋ ਗਿਆ ਹੈ।
ਅਰਥਾਤ ਇਹ ਠੀਕ ਹੈ, ਤੁਹਾਡੇ ਖਿਆਲ ਅਨੁਸਾਰ ਮੈਂ ਭੋਰਾ ਥੋੜ੍ਹੀ ਮੱਤ ਵਾਲਾ ਹਾਂ, ਪਰੰਤੂ ਗੁਰਾਂ ਦਾ ਦੱਸਿਆ ਹੋਇਆ ਕੁਝ ਮੇਰਾ ਵੀ ਗਿਆਨ ਸਮਝੋ। ਜੋ ਤਨ ਕਾਸੀ ਤਜਹਿ ਕਬੀਰਾ, ਰਮਈਐ ਕਹਾਂ ਨਿਹੋਰਾ ਰਹਾਉ। ਕਬੀਰਾ ਭਾਵ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਜੇ ਮੈਂ ਕਾਂਸ਼ੀ ਵਿੱਚ ਤਨ ਸਰੀਰ ਛੱਡ ਦਿੰਦਾ ਤਾਂ ਫਿਰ ਰਮਈਐ ਸਰਬ ਵਿਆਪਕ ਪਰਮੇਸ਼ਰ ਦਾ ਮੇਰੇ ਉੱਤੇ ਕੀ ਅਹਿਸਾਨ ਹੋਣਾ ਸੀ। ਰਮਈਐ ਪਰਮੇਸ਼ਰ ਦੇ ਅੱਗੇ ਫਿਰ ਕੀ ਮੁਕਤ ਹੋਣ ਵਾਸਤੇ ਨਿਹੋਰਾ ਅਹਿਸਾਨ ਬੇਨਤੀਆਂ ਕਰਨੀਆਂ ਹਨ। ਲੋਕਾਂ ਨੇ ਪਰਮੇਸ਼ਰ ਨੂੰ ਨਿਹੋਰਾ ਉਲਾਂਭੇ ਦਿੰਦਿਆਂ ਕਹਿਣਾ ਸੀ ਕਿ ਕਬੀਰ ਭਗਤੀ ਕਰਕੇ ਮੁਕਤ ਨਹੀਂ ਹੋਇਆ, ਕਾਂਸ਼ੀ ਵਿੱਚ ਰਹਿਣੇ ਕਰਕੇ ਮੁਕਤ ਹੋਇਆ ਹੈ, ਅਰਥਾਤ ਸ਼ਿਵਜੀ ਨੇ ਮੁਕਤ ਕੀਤਾ ਹੈ। ਇਸ ਕਰਕੇ ਮੈਂ ਸ਼ਿਵਜੀ ਤੋਂ ਕੈਲਾਸ਼ ਪਰਬਤ ਦੀ ਪ੍ਰਾਪਤੀ ਰੂਪ ਮੁਕਤੀ ਨਹੀਂ ਲੈਣੀ। ਪਰਮੇਸ਼ਰ ਦੀ ਭਗਤੀ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਕੀ ਲਾਭ ਹੋਇਆ? ਜੇਕਰ ਮੈਂ ਹੜੰਬੇ ਦੀ ਧਰਤੀ ਤੇ ਰਹਿ ਕੇ ਮ੍ਰਿਤੂ ਹੋ ਕੇ ਕੈਵਲ ਮੋਖ ਨੂੰ ਪਾ ਲਵਾਂਗਾ, ਤਦ ਹੀ ਮੈਂ ਪਰਮੇਸ਼ਰ ਦੀ ਭਾਉ ਭਗਤੀ ਦਾ ਪ੍ਰਤਾਪ ਜਾਣਾਂਗਾ। ਰਹਾਉ ਬਿਸਰਾਮ ਦੇ ਕੇ ਅੱਗੇ ਫਰਮਾਉਂਦੇ ਆ। ਫਿਰ ਕਬੀਰ ਜੀ ਦੇ ਮਿਲਾਪੀ ਸੰਤ ਤੇ ਲੋਈ ਜੀ ਕਹਿਣ ਲੱਗੇ ਕਿ ਤੁਸੀਂ ਕਾਂਸ਼ੀ ਵਿੱਚ ਚੱਲ ਕੇ ਰਹੋ, ਤਾਂ ਕਬੀਰ ਜੀ ਉੱਤਰ ਦਿੰਦੇ ਆ, ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨ ਭੂਲੋ ਕੋਈ। ਕਬੀਰ ਸਾਹਿਬ ਜੀ ਕਹਿਤ ਤੋਂ ਭਾਵ ਕਥਨ ਕਰਦੇ ਹਨ, ਰੇ ਤੋਂ ਭਾਵ ਹੇ ਲੋਈ ਤੇ ਸੰਤ ਜਨੋ, ਹੇ ਲੋਈ ਸ੍ਰਿਸ਼ਟੀ ਦੇ ਲੋਕੋ, ਤੁਸੀਂ ਸਾਡੀ ਸਿੱਖਿਆ ਸੁਣਨਾ ਕਰੋ, ਕੋਈ ਵੀ ਭਰਮ ਵਿੱਚ ਨਾ ਭੁੱਲਣਾ ਕਰੋ ਕਿ ਕੇਵਲ ਕਾਸ਼ੀ ਵਿੱਚ ਹੀ ਰਹਿ ਕੇ ਮੁਕਤ ਹੋਈਦਾ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਜੇਕਰ ਹਿਰਦੇ ਵਿੱਚ ਰਾਮ ਪਰਮੇਸ਼ਰ ਦਾ ਨਾਮ ਹੋਵੇ ਤਾਂ ਫਿਰ ਕੀ ਕਾਸ਼ੀ ਧਰਤੀ ਤੇ ਕੀ ਊਖਰ ਕੱਲਰ ਦੀ ਧਰਤੀ ਤੇ ਕੀ ਮਗਹਰ ਹੜੰਬੇ ਦੀ ਧਰਤੀ ਹੈ। ਭਾਵੇਂ ਕੱਲਰ ਧਰਤੀ ਦੀ ਨਿਆਈ ਨਿਸ਼ਰਦਕ ਹਿਰਦੇ ਵਾਲਿਆਂ ਦੀ ਕੁਸੰਗਤ ਵਿੱਚ ਜਾ ਕੇ ਸਰੀਰ ਛੱਡ ਦੇਈਏ, ਇਉਂ ਜਿੱਥੇ ਮਰਜ਼ੀ ਸਰੀਰ ਛੁੱਟ ਜਾਵੇ ਉੱਥੇ ਹੀ ਮੁਕਤ ਹੋ ਜਾਈਦਾ ਹੈ, ਕਿਉਂਕਿ ਸਰਬ ਜਗ੍ਹਾ ਮੁਕਤ ਸਰੂਪ ਹੀ ਹੈ। ਸੋ ਅਗਲਾ ਚੌਥਾ ਸ਼ਬਦ ਕਬੀਰ ਜੀ ਦਾ ਪ੍ਰਾਰੰਭ ਹੋ ਰਿਹਾ ਹੈ। ਉਸ ਦੀ ਉਥਾਨਕਾ ਇਸ ਤਰ੍ਹਾਂ ਹੈ। ਕਬੀਰ ਸਾਹਿਬ ਜੀ ਨੂੰ ਕੁਝ ਪ੍ਰੇਮੀ ਕਹਿਣ ਲੱਗੇ ਕਿ ਕਬੀਰ ਜੀ, ਤੁਸੀਂ ਕਾਸ਼ੀ ਨੂੰ ਸਦਾ ਮੁਕਤੀ ਦਾ ਵਰਤ ਨਹੀਂ ਸਮਝਦੇ। ਤਾਂ ਸੁਣ ਕੇ ਕਬੀਰ ਜੀ ਨੇ ਸ਼ਬਦ ਉਚਾਰਨ ਕਰਦਿਆਂ ਕਿਹਾ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਘਾਟਾ ਹੀ ਘਾਟਾ ਹੈ। ਇੰਦਰ ਲੋਕ ਸਿਵ ਲੋਕਹਿ ਜੈਬ, ਓਛੇ ਤਪ ਕਰ ਬਾਹੁਰ ਐਬ।
ਹੇ ਭਾਈ, ਜੇਕਰ ਕੋਈ ਪੁਰਖ ਤਪ ਜਾਂ ਪੁੰਨਾਂ ਦੇ ਸਕਾਮ ਕਰਮਾਂ ਦੇ ਪ੍ਰਤਾਪ ਕਰਕੇ ਇੰਦਰ ਲੋਕ ਇੰਦਰਪੁਰੀ ਨੂੰ ਜਾਂ ਸ਼ਿਵ ਲੋਕੈ ਲੋਕ ਭਾਵ ਸ਼ਿਵ ਦੀ ਪੁਰੀ ਕੈਲਾਸ਼ ਪਰਬਤ ਵਿੱਚ ਚਲਿਆ ਵੀ ਜਾਵੇਗਾ, ਤਾਂ ਫਿਰ ਓਛੇ ਤੁਛ ਤਪ ਤਪੱਸਿਆ ਦੇ ਹੋਣੇ ਕਰਕੇ ਸਕਾਮ ਤਪ ਦੇ ਕਰਨ ਨਾਲ ਓਛੇ ਕਹੀਏ ਤੁਛ ਪੁਣੇ ਵਿੱਚ ਤਪ ਕਰਨ ਵਾਲੇ ਦੇਵਤਿਆਂ ਦੀ ਉਪਾਸਨਾ ਕਰਨ ਵਾਲਾ ਬਾਹੁਰ ਕਹੀਏ ਮੁੜ ਕੇ ਜੂਨਾਂ ਵਿੱਚ ਐਬੋ ਆ ਜਾਵੇਗਾ। ਫਿਰ ਪ੍ਰਸ਼ਨ ਸੀ ਕਬੀਰ ਸਾਹਿਬ ਜੀ, ਕੁਝ ਪਰਮੇਸ਼ਰ ਤੋਂ ਧਨ ਪਦਾਰਥ ਆਦਿ ਮੰਗ ਲਵੋ, ਤਾਂ ਸੁਣ ਕੇ ਉੱਤਰ ਦਿੰਦੇ ਆ, ਕਿਆ ਮੰਗੋ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ। ਰਹਾਉ। ਹੇ ਭਾਈ, ਅਸੀਂ ਪਰਮੇਸ਼ਰ ਕੋਲੋਂ ਕੀ ਪਦਾਰਥ ਮੰਗੀਏ, ਕਿਉਂਕਿ ਕੁਝ ਵੀ ਸਥਿਤ ਅਚਲ ਰਹਿਣ ਵਾਲਾ ਹੀ ਨਹੀਂ ਹੈ। ਇਸ ਲਈ ਅਸੀਂ ਸੰਸਾਰਿਕ ਪਦਾਰਥਾਂ ਦੇ ਖਿਆਲ ਨੂੰ ਛੱਡ ਕੇ ਇਹੋ ਹੀ ਕਹਿੰਦੇ ਹਾਂ ਕਿ ਹੇ ਮੇਰੇ ਪਿਆਰੇ ਮਨਾ, ਹੇ ਭਾਈ, ਰਾਮ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਮਾਹੀ ਵਿੱਚ ਵਸਾ ਕੇ ਰੱਖਣਾ ਕਰੋ, ਕਿਉਂਕਿ ਨਾਮ ਹੀ ਸੰਸਾਰ ਵਿੱਚ ਅਚਲ ਰਹਿਣ ਵਾਲਾ ਪਦਾਰਥ ਹੈ। ਰਹਾਉ ਬਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਸੋਭਾ ਰਾਜ ਬਿਬੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਇਸ ਸੰਸਾਰ ਵਿੱਚ ਰਾਜਾ ਬਣ ਕੇ ਰਾਜ ਕਰਨ ਦੀ ਸੋਭਾ ਵਡਿਆਈ ਪ੍ਰਾਪਤੀ ਹੋਣੀ, ਭਾਵ ਹਕੂਮਤ ਪ੍ਰਾਪਤ ਹੋ ਜਾਣੀ ਅਤੇ ਜੋ ਬਿਬੈ ਵਿਭੂਤੀ ਆਦਿ ਮਾਇਆ ਇਕੱਤਰ ਕਰਨ ਦੀ ਬਹੁਤੀ ਵਡਿਆਈ ਸ਼ੋਭਾ ਹੈ, ਇਹ ਸੰਸਾਰਕ ਵਡਿਆਈ ਅੰਤ ਅਖੀਰ ਦੇ ਸਮੇਂ ਪ੍ਰਾਣਾਂ ਦੇ ਵਿਜੋਗ ਕਾਲ ਵਿੱਚ ਕਿਸੇ ਦੇ ਨਾਲ ਜਾ ਕੇ ਪਰਲੋਕ ਵਿੱਚ ਸਹਾਇਤਾ ਨਹੀਂ ਕਰਦੀ। ਪੁੱਤਰ ਕਲਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਨੈ ਸੁਖ ਪਾਇਆ। ਪੁੱਤਰ ਕਲਤਰ ਇਸਤਰੀ ਲక్ష్ਮੀ ਮਾਇਆ ਇਤਿਆਦ ਸਾਰੇ ਛਲ ਰੂਪ ਹਨ। ਪੁੱਤਰ ਦੀ ਕਲੱਤਰ ਇਸਤਰੀ ਭਾਵ ਨੂੰਹ ਆਦਿ, ਲక్ష్ਮੀ ਆਪਣੀ ਇਸਤਰੀ ਤੇ ਮਾਇਆ ਧਨ ਰੋਕੜੀ ਆਦਿ, ਇਹਨਾਂ ਦੀ ਸੰਗਤ ਤੋਂ ਕਹੋ ਦੱਸੋ ਕਵਨੈ ਕਿਸ ਪੁਰਖ ਨੇ ਕਿਹਨੇ ਸੁੱਖ ਪਾਉਣਾ ਕੀਤਾ, ਭਾਵ ਕਿਸੇ ਨੇ ਵੀ ਅੱਜ ਤੱਕ ਸੁੱਖ ਨਹੀਂ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਧਨ ਰਾਮ ਕੋ ਨਾਮਾ। ਕਬੀਰ ਸਾਹਿਬ ਜੀ ਕਹਿਤ ਭਾਵ ਕਥਨ ਕਰਦੇ ਆ ਕਿ ਸਾਡੇ ਤਾਂ ਪਰਮੇਸ਼ਰ ਦਾ ਨਾਮ ਜਪਣ ਤੋਂ ਬਗੈਰ ਹੋਰ ਕੋਈ ਵੀ ਪਦਾਰਥ ਕੰਮ ਆਉਣ ਵਾਲਾ ਨਹੀਂ। ਅਸੀਂ ਤਾਂ ਸੰਸਾਰਕ ਪਦਾਰਥਾਂ ਦੀ ਕਾਮਾ ਕਾਮਨਾ ਵਾਲਾ ਹੋਰ ਕੋਈ ਵੀ ਕੰਮ ਨਹੀਂ ਕਰਨਾ ਚਾਹੁੰਦੇ ਜੋ ਸੰਸਾਰ ਜੂਨਾਂ ਵਿੱਚ ਲਿਆਉਣ ਵਾਲਾ ਹੋਵੇ। ਇਸ ਲਈ ਹਮਰੇ ਸਾਡੇ ਮਨ ਹਿਰਦੇ ਵਿੱਚ ਤਾਂ ਰਾਮ ਪਰਮੇਸ਼ਰ ਦਾ ਨਾਮਾ ਨਾਮ ਰੂਪ ਧਨ ਹੀ ਹੈ। ਸੋ ਅੱਗੇ ਭਗਤ ਕਬੀਰ ਜੀ ਪਰਮੇਸ਼ਰ ਦੇ ਨਾਮ ਦੀ ਮਹਿਮਾ ਵਰਣਨ ਕਰਦਿਆਂ ਵੈਰਾਗਮਈ ਸ਼ਬਦ ਉਚਾਰਨ ਕਰਦੇ ਹਨ।
ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ। ਹੇ ਭਾਈ, ਸਾਰੇ ਰਮਿਆ ਹੋਇਆ ਪਰਮੇਸ਼ਰ ਸਿਮਰਨੇ ਯੋਗ ਹੈ। ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਉਸ ਪਰਮੇਸ਼ਰ ਦੇ ਨਾਮ ਨੂੰ ਸਿਮਰਿਆ ਹੈ, ਉਹ ਰਾਮ ਵਿਆਪਕ ਸਰੂਪ ਪਰਮੇਸ਼ਰ ਦਾ ਰੂਪ ਹੀ ਹੋ ਗਏ। ਇਸ ਲਈ ਤੁਸੀਂ ਵੀ ਮਨ ਬਾਣੀ ਸਰੀਰ ਕਰਕੇ ਰਾਮ ਪਰਮੇਸ਼ਰ ਦੇ ਨਾਮ ਨੂੰ ਸਿਮਰਨਾ ਕਰੋ। ਸਰੀਰ ਦੇ ਰੋਮ ਰੋਮ ਕਰਕੇ ਸਿਮਰਨੇ ਯੋਗ ਜੋ ਰਾਮ ਪਰਮੇਸ਼ਰ ਦਾ ਨਾਮ ਹੈ, ਉਸ ਦਾ ਸਿਮਰਨ ਹੈ, ਉਸ ਨੂੰ ਸਿਮਰਨ ਕਰੋ। ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ ਰਹਾਉ। ਰਾਮ ਪਰਮੇਸ਼ਰ ਦੇ ਨਾਮ ਦਾ ਸਿਮਰਨ ਭਜਨ ਕਰਨ ਤੋਂ ਬਗੈਰ ਅਧਿਕਾਈ ਅਧਿਕ ਤੋਂ ਅਧਿਕ ਭਾਵ ਧਨ ਪਦਾਰਥ ਕਰਕੇ ਵੱਡਿਆਂ ਤੋਂ ਵੱਡੇ ਕਹਾਉਣ ਵਾਲੇ ਸਾਰੇ ਜੀਵ ਕਾਲ ਰੂਪੀ ਨਦੀ ਵਿੱਚ ਸੰਸਾਰ ਸਮੁੰਦਰ ਵਿੱਚ ਡੂਬਤੇ ਬੂੜਤੇ ਕਹੀਏ ਡੁੱਬਦੇ ਜਾਂਦੇ ਆ। ਰਹਾਉ ਬਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਬਨਤਾ ਸੁਤ ਦੇਹ ਗ੍ਰੇਹ ਸੰਪਤ ਸੁਖਦਾਈ। ਹੇ ਭਾਈ, ਜੋ ਤੂੰ ਬਨਤਾ ਇਸਤਰੀ ਸੁਤ ਪੁੱਤਰ ਦੇਹ ਸਰੀਰ ਗ੍ਰਹਿ ਘਰ ਸੰਪਤ ਹਾਥੀ ਘੋੜੇ ਆਦਿਕ ਮਾਲ ਜੋ ਜੀਵ ਨੇ ਸੁਖ ਦੇਣ ਵਾਲੀਆਂ ਮੰਨੀਆਂ ਹਨ, ਇਨ ਮੈਂ ਕਛ ਨਾਹਿ ਤੇਰੋ ਕਾਲ ਅਵਧ ਆਈ। ਜਿਸ ਵਕਤ ਅਵਧ ਉਮਰ ਦਾ ਕਾਲ ਆ ਗਿਆ, ਅਵਧ ਅਵਧੀ ਆ ਗਈ, ਮਰਨ ਦੇ ਕਾਲ ਸਮੇਂ ਦੀ ਅਵਧ ਹੱਦ ਆ ਗਈ। ਜਦੋਂ ਉਮਰ ਦੇ ਅਵਧ ਵੱਧ ਵਧਣ ਤੋਂ ਆ ਰਹਿਤ ਕਾਲ ਦੀ ਫਾਂਸੀ ਆ ਗਈ, ਭਾਵ ਮੌਤ ਦਾ ਦਿਨ ਆ ਗਿਆ, ਉਸ ਵੇਲੇ ਇਹਨਾਂ ਪਦਾਰਥਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਅਜਾਮਲ ਗਜ ਗਨਕਾ ਪਤਿਤ ਕਰਮ ਕੀਨੇ। ਅਜਾਮਲ ਗਜ ਹਾਥੀ ਤੇ ਗਨਕਾ ਵੇਸਵਾ, ਇਹਨਾਂ ਨੇ ਸਾਰੀ ਉਮਰ ਪਤਿਤ ਗਿਰਾਵਟ ਵਾਲੇ ਕਰਮ, ਪਤਿਤ ਪਾਪ ਕਰਮ ਕੀਤੇ ਸਨ। ਤੇਊ ਉਤਰ ਪਾਰ ਪਰੇ RAM ਨਾਮ ਲੀਨੇ। ਸੰਤਾਂ ਦੀ ਕਿਰਪਾ ਨਾਲ RAM ਪਰਮੇਸ਼ਰ ਦਾ ਨਾਮ ਲੈਣੇ ਕਰਕੇ ਤੇਊ ਕਹੀਏ ਉਹ ਵੀ ਸੰਸਾਰ ਸਮੁੰਦਰ ਤੋਂ ਪਾਰ ਉਤਰ ਕੇ ਮੁਕਤੀ ਰੂਪ ਕਿਨਾਰੇ ਤੇ ਪੈ ਗਏ। ਸੂਕਰ ਕੂਕਰ ਜੋਨ ਭ੍ਰਮੇ ਤਉ ਲਾਜ ਨ ਆਈ। ਹੇ ਭਾਈ, ਤੁਸੀਂ ਸੂਕਰ ਸੂਰ, ਕੂਕਰ ਕੁੱਤੇ ਆਦਿ ਇਹਨਾਂ ਜੂਨਾਂ ਵਿੱਚੋਂ ਭਰਮੇ ਭਰਮਦੇ ਹੋ ਤੇ ਹੁਣ ਮਨੁੱਖਾ ਦੇਹੀ ਮਿਲੀ ਹੈ, ਤਾਂ ਵੀ ਹੁਣ ਤੁਹਾਨੂੰ ਲਾਜ ਸ਼ਰਮ ਨਹੀਂ ਆਉਂਦੀ ਕਿ ਫੇਰ ਟੇਢੀਆਂ ਜੂਨਾਂ ਵਿੱਚ ਭਰਮਾਂਗੇ। ਰਾਮ ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ। ਹੇ ਭਾਈ, ਰਾਮ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਛੱਡ ਕੇ ਕਿਸ ਵਾਸਤੇ ਵਿਸ਼ਿਆਂ ਰੂਪੀ ਜ਼ਹਿਰ ਬਿਖ ਖਾਂਦੇ ਹੋ? ਤਜ ਭਰਮ ਕਰਮ ਬਿਧ ਨਖੇਦ ਰਾਮ ਨਾਮ ਲੇਹੀ।
ਇਸ ਲਈ ਭਰਮ ਰੂਪ ਭਰਮ ਭਰਮਾਉਣ ਵਾਲੇ ਬਿਧ ਨਖੇਦ ਕਰਮਾਂ ਨੂੰ ਛੱਡ ਕੇ RAM ਪਰਮੇਸ਼ਰ ਦਾ ਨਾਮ ਲੈਣਾ ਕਰੋ। ਸੱਜੇ ਪਾਸੇ ਦੇ ਸਕਾਮ ਕਰਮਾਂ ਤੇ ਖੱਬੇ ਪਾਸੇ ਦੇ ਪਾਪ ਕਰਮ, ਇਹਨਾਂ ਦੋਹਾਂ ਭਰਮਾਂ ਨੂੰ ਛੱਡ ਕੇ ਭਰਮਾਉਣੇ ਵਾਲੇ ਬ੍ਰਹਮ ਹੱਤਿਆ ਕਰਨੀ ਆਦਿ ਨਖੇਦ ਕਰਮਾਂ ਨੂੰ ਤਿਆਗ ਕੇ ਵਿਧੀ ਕਰਮ ਜੋ RAM ਪਰਮੇਸ਼ਰ ਦਾ ਨਾਮ ਹੈ ਉਸ ਨੂੰ ਲੈਣਾ ਕਰੋ, ਭਾਵ ਜਪਣਾ ਕਰੋ। ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹੀ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਜਨ ਪੁਰਖੋ, ਗੁਰ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਰਾਮ ਪਰਮੇਸ਼ਰ ਨੂੰ ਆਪਣਾ ਸਨੇਹੀ ਪਿਆਰਾ ਬਣਾਉਣਾ ਕਰੋ। ਪਰਮੇਸ਼ਰ ਦੇ ਨਾਮ ਦੇ ਸਨੇਹੀ ਪ੍ਰੇਮੀ ਬਣ ਕਰਕੇ ਹੋਰ ਸਾਰੇ ਕੁਕਰਮਾਂ ਨੂੰ ਛੱਡ ਦੇਵੋ, ਤਾਂ ਫਿਰ ਮੁਕਤ ਹੋ ਜਾਵੋਗੇ। ਸੋ ਇੱਥੇ ਤੱਕ ਧਨਾਸਰੀ ਰਾਗਣੀ ਵਿੱਚ ਭਗਤ ਕਬੀਰ ਸਾਹਿਬ ਜੀ ਦੇ ਪੰਜ ਸ਼ਬਦ ਹੋ ਚੁੱਕੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।